ਚੈਨਲ e-Mission Punjabi ਦੇ ਪ੍ਰੋਗਰਾਮ ਮੀਡੀਆ ਸਰਕਲ ਦੇ ਵਿੱਚ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਇਕਾਈਆਂ ਦੀਆਂ ਅਹਿਮ ਬੈਠਕਾਂ ਹੋਈਆਂ, ਖਾਸ ਕਰਕੇ ਜ਼ਿਲ੍ਹਾ ਡੈਲੀਗੇਟਾਂ ਦਾ ਇਹ ਜਿਹੜੀ ਇਕੱਤਰਤਾ ਸਾਹਮਣੇ ਆਈ। ਪਰ ਇਹਨਾਂ ਇਕੱਤਰਤਾ ਦੇ ਵਿੱਚ ਕਿਤੋਂ ਵੀ ਅੱਜ ਕੋਈ ਵੀ ਜ਼ਿਲ੍ਹਾ ਪ੍ਰਧਾਨ ਨਹੀਂ ਚੁਣਿਆ ਗਿਆ। ਡੈਲੀਗੇਟਾਂ ਨੇ ਜਿਹੜੇ ਸਰਬਸੰਮਤੀ ਦੇ ਨਾਲ ਜਿਹੜੇ ਫੈਸਲੇ ਲਏ ਨੇ, ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਰਿਪੋਰਟਾਂ ਆਈਆਂ ਨੇ, ਉਹ ਜ਼ਿਲ੍ਹਾ ਪ੍ਰਧਾਨ ਦੇ ਜਿਹੜੇ ਜ਼ਿਲ੍ਹਾ ਜਥੇਦਾਰਾਂ ਦੇ ਜਿਹੜੇ ਚੁਣਨ ਦੇ ਜਿਹੜੇ ਸਾਰੇ ਅਗਲੇ ਅਖਤਿਆਰ ਨੇ, ਉਹ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸੌਂਪ ਦਿੱਤੇ ਨੇ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਅਜਿਹੀਆਂ ਰਿਪੋਰਟਾਂ ਆਈਆਂ ਨੇ। ਪੰਜਾਬ ਭਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਲਿਹਾਜ਼ ਦੀ ਅਜਿਹੀ ਗਤੀਵਿਧੀ ਸੀ। ਕਹਿਣ ਦਾ ਭਾਵ ਕਿ ਵੱਖ-ਵੱਖ ਜਿਹੜੇ ਜ਼ਿਲ੍ਹਾ ਅਬਜ਼ਰਵਰ ਸਨ, ਦੋ ਦੋ ਤਿੰਨ ਤਿੰਨ ਜਿੱਥੇ ਜਿੱਥੇ ਵੀ ਨਿਯੁਕਤ ਸਨ, ਅੱਜ ਉਹ ਸਰਗਰਮ ਹੋਏ ਤੇ ਅਜਿਹੀਆਂ ਬੈਠਕਾਂ ਵੇਖਣ ਨੂੰ ਮਿਲੀਆਂ। ਪਟਿਆਲਾ ਜ਼ਿਲ੍ਹੇ ਦੇ ਵਿੱਚ ਕਹਿਣ ਦਾ ਭਾਵ ਕਿ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਪਟਿਆਲੇ ਦੇ ਵਿੱਚ ਇਹ ਜ਼ਿਲ੍ਹਾ ਡੈਲੀਗੇਟਾਂ ਦੀ ਇਹ ਬੈਠਕ ਹੁੰਦੀ ਹੈ। ਇਹਦੇ ਵਿੱਚ ਜ਼ਿਲ੍ਹਾ ਅਬਜ਼ਰਵਰ ਐਨ ਕੇ ਸ਼ਰਮਾ, ਜਿਹੜੀ ਕਿ ਪਾਰਟੀ ਦੇ ਵੱਡੇ ਆਗੂ ਨੇ, ਤੇ ਨਾਲ ਯੂਥ ਅਕਾਲੀ ਦਲ ਦੇ ਜਿਹੜੇ ਕੌਮੀ ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ, ਉਹ ਜ਼ਿਲ੍ਹਾ ਅਬਜ਼ਰਵਰ ਵਜੋਂ ਪਹੁੰਚਦੇ ਹੈ। ਬੈਠਕ ਦੇ ਵਿੱਚ ਸਰਬਸੰਮਤੀ ਨਾਲ ਜਿਹੜਾ ਆਖਰੀ ਫੈਸਲਾ ਹੁੰਦਾ ਹੈ ਜ਼ਿਲ੍ਹਾ ਪ੍ਰਧਾਨ ਚੁਣਨ ਦਾ, ਉਹ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਅਖਤਿਆਰ ਸੌਂਪ ਦਿੱਤੇ ਗਏ ਨੇ। ਅਜਿਹੀ ਇਹੀ ਤਰ੍ਹਾਂ ਦੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਮਾਮਲੇ ਸਾਹਮਣੇ ਆਏ ਨੇ, ਕਿਤੇ ਵੀ ਡੈਲੀਗੇਟਾਂ ਨੇ ਸਿੱਧੇ ਤੌਰ ਤੇ ਅੱਜ ਚੋਣ ਨਹੀਂ ਕੀਤੀ। ਸਿੱਧੇ ਤੌਰ ਤੇ ਕਹਿਣ ਦਾ ਭਾਵ ਕਿ ਸਾਰੇ ਇਖਤਿਆਰ ਪਾਰਟੀ ਪ੍ਰਧਾਨ ਨੂੰ। ਇਹਦੇ ਤੋਂ ਇੱਕ ਵੱਡੇ ਪੱਧਰ ਤੇ ਗੱਲ ਜਿਹੜੀ ਸਾਹਮਣੇ ਆਉਂਦੀ ਹੈ ਕਿ ਪਾਰਟੀ ਦੇ ਵਿੱਚ ਜਿਹੜਾ ਲੋਕਤੰਤਰ ਦੇ ਵਿੱਚ ਕਿਤੇ ਕੋਈ ਢਿੱਲ ਹੈ, ਜਾਂ ਇੱਕ ਇਹਦਾ ਵੱਖਰਾ ਪਹਿਲੂ ਕਿ ਪਾਰਟੀ ਦੇ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਵੱਡੇ ਪੱਧਰ ਤੇ ਪਕੜ ਹੈ, ਜਾਂ ਪਾਰਟੀ ਨੂੰ ਬਿਨਾਂ ਕਿਸੇ ਵਾਦ ਵਿਵਾਦ ਤੋਂ ਅੱਗੇ ਲਿਜਾਣ ਲਈ ਅਜਿਹਾ ਜਿਹੜਾ ਜ਼ਰੀਆ ਤਰੀਕਾ ਅਪਣਾਇਆ ਗਿਆ। ਮੋਟੇ ਤੌਰ ਤੇ ਵੱਖ-ਵੱਖ ਪਾਰਟੀਆਂ ਅਜਿਹੀ ਤਰ੍ਹਾਂ ਦੇ ਤਰੀਕਾ ਅਪਣਾਉਂਦੀਆਂ ਨੇ। ਖੈਰ, ਆਮ ਤੌਰ ਤੇ ਜਿਹੜੇ ਅਖਤਿਆਰ ਉਹ ਪਾਰਟੀ ਦੇ ਕੌਮੀ ਜਾਂ ਸਟੇਟ ਪ੍ਰਧਾਨ ਨੂੰ ਸੌਂਪ ਦਿੱਤੇ ਜਾਂਦੇ ਹੈ। ਪਾਰਟੀ ਦੇ ਇਸ ਵੇਲੇ ਕੌਮੀ ਜਾਂ ਸਟੇਟ ਪ੍ਰੈਜ਼ੀਡੈਂਟ ਵਜੋਂ ਜਿਹੜੀ ਡਿਊਟੀ ਨਿਭਾ ਰਹੇ ਨੇ, ਉਹ ਸੁਖਬੀਰ ਸਿੰਘ ਬਾਦਲ ਹੀ ਨੇ। ਖੈਰ, ਵੇਖਣ ਵਾਲੀ ਗੱਲ ਹੈ ਕਿ ਦੂਜੇ ਬੰਨੇ ਪੰਜ ਮੈਂਬਰੀ ਜਿਹੜੀ ਕਮੇਟੀ ਹੈ, ਉਹਦੇ ਵੱਲੋਂ ਭਰਤੀ ਪਿਛਲੇ ਸਮੇਂ ਵੱਡੇ ਪੱਧਰ ਉੱਤੇ ਹੋਈ, ਸਲਿੱਪਾਂ ਵਾਪਸ ਆ ਰਹੀਆਂ ਨੇ। ਉਸ ਧਿਰ ਵੱਲੋਂ ਪੰਦਰਾਂ ਤੋਂ ਸਤਾਈ ਜੁਲਾਈ ਤੱਕ ਜਿਹੜੇ ਡੈਲੀਗੇਟ ਜਿਹੜੇ ਬੈਠਕਾਂ ਨੇ, ਕਹਿਣ ਦਾ ਭਾਵ ਕਿ ਜ਼ਿਲ੍ਹਾ ਤੇ ਸਟੇਟ ਪੱਧਰ ਤੇ ਡੈਲੀਗੇਟਾਂ ਦੀਆਂ ਬੈਠਕਾਂ ਹੋਣਗੀਆਂ ਜਾਂ ਚੁਣੇ ਜਾਣਗੇ। ਇਸ ਤੋਂ ਬਾਅਦ ਅਗਸਤ ਦੇ ਪਹਿਲੇ ਹਫ਼ਤੇ ਉਹਨਾਂ ਵੱਲੋਂ ਜਿਹੜਾ ਸਟੇਟ ਦੀ ਜਿਹੜੀ ਪਾਰਟੀ ਜਥੇਬੰਦਕ ਢਾਂਚਾ, ਜ਼ਿਲ੍ਹਾ ਪ੍ਰਧਾਨ ਜਾਂ ਜ਼ਿਲ੍ਹਾ ਪ੍ਰਧਾਨ ਵੱਖ-ਵੱਖ ਜਾਂ ਅਗਲੇ ਸਮੇਂ ਜਿਹੜਾ ਸਟੇਟ ਦਾ ਪ੍ਰੈਜ਼ੀਡੈਂਟ ਉਹ ਚੋਣ ਕਰ ਲਈ ਜਾਏਗੀ। ਕਹਿਣ ਦਾ ਭਾਵ ਇਸ ਤੋਂ ਬਾਅਦ ਅਕਾਲੀ ਦਲ ਦੇ ਜਿਹੜੇ ਦੋ ਹਿੱਸੇ ਇੰਨੇ ਦਿਨ ਹੋਏ ਨੇ, ਉਹ ਸਰਗਰਮ ਲਿਹਾਜ਼ ਉੱਤੇ ਆਹਮੋ ਸਾਹਮਣੇ ਆਉਣਗੇ। ਇੱਕ ਬੰਨੇ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਤੇ ਦੂਜੀ ਧਿਰ, ਹਾਲੇ ਭਾਵੇਂ ਉਹਨਾਂ ਨਾਂ ਨਹੀਂ ਰੱਖਿਆ, ਪਰੰਤੂ ਇੱਕ ਵੱਡੇ ਵਜੂਦ ਵਜੋਂ ਸਾਹਮਣੇ ਆਉਣਗੇ। ਕੌਣ ਹੋਏਗਾ ਉਸ ਧਿਰ ਦਾ, ਪੰਜ ਮੈਂਬਰੀ ਕਮੇਟੀ ਦਾ ਜਿਹੜਾ ਧਿਰ ਜਾਂ ਜਿਹੜੀ ਹੈ ਪਿਛਲੇ ਸਮੇਂ ਸੁਧਾਰ ਧਿਰ ਬਣੀ ਉਹਨਾਂ ਦਾ ਆਗੂ ਪ੍ਰਧਾਨ, ਵੇਖਣ ਵਾਲੀ ਗੱਲ ਹੋਵੇ ਕਿ ਇਸ ਵੇਲੇ ਦਿਲਚਸਪੀਆਂ ਅਕਾਲੀ ਹਲਕਿਆਂ ਦੇ ਵਿੱਚ ਵੱਡੇ ਪੱਧਰ ਉੱਤੇ ਸਨ। ਅੱਜ ਦੀ ਜਿਹੜੀ ਸਰਗਰਮੀ ਸੀ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਜਿਹੀਆਂ ਬੈਠਕਾਂ ਹੁੰਦੀਆਂ ਜ਼ਿਲ੍ਹਾ ਡੈਲੀਗੇਟਾਂ ਦੀਆਂ ਅਤੇ ਇਸ ਤੋਂ ਜਿਹੜੇ ਅਖਤਿਆਰ ਉਹ ਪਾਰਟੀ ਪ੍ਰਧਾਨ ਨੂੰ ਸੌਂਪ ਦਿੱਤੇ ਜਾਂਦੇ ਆ। ਦੂਜੇ ਬੰਨੇ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਵੱਖਰੀ ਤਰ੍ਹਾਂ ਦੀ ਖਬਰ ਜਿਹੜੀ ਉਹ ਸਾਹਮਣੇ ਅੱਜ ਆਈ ਹੈ। ਕਹਿਣ ਦਾ ਭਾਵ ਕਿ ਨਿਸ਼ੀਕਾਂਤ ਦੂਬੇ ਹੈ ਜਿਹੜੇ ਗੁਹਾਟੀ ਤੋਂ ਮੈਂਬਰ ਪਾਰਲੀਮੈਂਟ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੇ ਐਕਸ ਰਾਹੀਂ ਇੱਕ ਜਿਹੜਾ ਆਵਾਜ਼ ਅੱਗੇ ਵਧਾਈ ਹੈ, ਉਹ ਇਹ ਹੈ ਕਿ ਜਦੋਂ ਆਪਰੇਸ਼ਨ ਨੀਲਾ ਤਾਰਾ, ਕਹਿੰਦੇ ਆਪਰੇਸ਼ਨ ਬਲੂ ਸਟਾਰ ਹੁੰਦਾ ਹੈ ਕਾਂਗਰਸ ਸਰਕਾਰ ਵੱਲੋਂ, ਉਸ ਵੇਲੇ ਦੀ ਜਿਹੜੀ ਹੈ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ, ਤਾਂ ਉਸ ਵੇਲੇ ਦੀ ਭਾਰਤੀ ਹਕੂਮਤ ਨੇ ਜਿਹੜੀ ਹੈ ਮਦਦ ਲਈ ਉਹ ਬਰਤਾਨਵੀ ਫੌਜ ਤੋਂ। ਅਜਿਹੀ ਤਰ੍ਹਾਂ ਦਾ ਜਿਹੜਾ ਖੁਲਾਸਾ ਕੋਈ ਹੋਰ ਨਹੀਂ ਬਲਕਿ ਹਕੂਮਤ ਦੇ ਮੈਂਬਰ ਪਾਰਲੀਮੈਂਟ ਨਿਸ਼ੀਕਾਂਤ ਦੁਬੇ ਵੱਲੋਂ ਜਿਹੜਾ ਸਾਹਮਣੇ ਆਇਆ, ਜਿਹਦੀ ਵੱਡੇ ਪੱਧਰ ਉੱਤੇ ਚਰਚਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੱਖ-ਵੱਖ ਕਿਤਾਬਾਂ ਦੇ ਵਿੱਚ, ਵੱਖ-ਵੱਖ ਜਿਹੜੇ ਇਤਿਹਾਸ ਦੇ ਪੰਨਿਆਂ ਵਿੱਚ ਇਹ ਗੱਲ ਉੱਭਰ ਕੇ ਸਾਹਮਣੇ ਜ਼ਰੂਰ ਆ ਰਹੀ ਸੀ ਕਿ ਕਿਤੇ ਨਾ ਕਿਤੇ ਉਸ ਵੇਲੇ ਭਾਰਤ ਸਰਕਾਰ ਨੇ ਬਰਤਾਨਵੀ ਸਰਕਾਰ ਤੋਂ ਮਦਦ ਲਈ, ਪਰੰਤੂ ਅੱਜ ਸਿੱਧੇ ਤੌਰ ਤੇ ਜਿਹੜੀ ਗੱਲ ਆਈ ਹੈ ਕਿ ਪ੍ਰਧਾਨਵੀ ਫੌ ਬਰਤਾਨਵੀ ਫੌਜ ਤੋਂ, ਯਾਨੀ ਕਿ ਇੰਗਲੈਂਡ ਦੀ ਫੌਜ ਤੋਂ ਇਹ ਕੋਈ ਮਦਦ ਲਈ ਗਈ। ਖੈਰ, ਅਗਲੇ ਸਮੇਂ ਇਹਦੇ ਪੱਖ ਕਿਵੇਂ ਖੁੱਲਣਗੇ, ਕਿਸ ਤਰ੍ਹਾਂ ਦੀ ਇਹ ਸਿਆਸੀ ਲਿਹਾਜ਼ ਦੀ ਜਿਹੜੀ ਬਹਿਸ ਉਹ ਸਾਹਮਣੇ ਆਏਗੀ, ਉਹ ਆਪਣੇ ਆਪ ਦੇ ਵਿੱਚ ਇੱਕ ਅਹਿਮ ਹੈ, ਕਿਉਂਕਿ ਪੰਜਾਬ ਦੇ ਵਿੱਚ ਸਿੱਖ ਹਲਕਿਆਂ ਨਾਲ ਜਦੋਂ ਵੀ ਕੋਈ ਤੱਥ ਸਾਹਮਣੇ ਆਉਂਦਾ ਜਾਂ ਕੋਈ ਬਹਿਸ ਹੁੰਦੀ ਹੈ ਤਾਂ ਉਹਦੇ ਦੁਆਲੇ ਜਿਹੜਾ ਮਾਹੌਲ ਵੱਡੇ ਪੱਧਰ ਤੇ ਕੇਂਦਰਿਤ ਹੋ ਉੱਠਦਾ। ਹੁਣ ਇਹ ਗੱਲ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਸਾਹਮਣੇ ਆਈ ਹੈ ਤਾਂ ਆਪਣੇ ਆਪ ਦੇ ਵਿੱਚ ਇੱਕ ਮਸਲਾ ਉਸ ਵੇਲੇ ਜ਼ਰੂਰ ਅਹਿਮ ਬਣਦਾ ਕਿ ਦੇਸ਼ ਦੀ ਹੁਕਮਰਾਨ ਧਿਰ ਵੱਲੋਂ ਇਹ ਮਾਮਲਾ ਸਾਹਮਣੇ ਲਿਆਂਦਾ ਜਾ ਰਿਹਾ ਹੈ। ਖੈਰ, ਕਿਸਾਨੀ ਹਲਕਿਆਂ ਦੀ ਗੱਲ ਕਰ ਲਈਏ, ਜਿੱਥੇ ਪੰਜਾਬ ਸਿੱਖ ਹਲਕਿਆਂ ਵਜੋਂ ਵੀ ਇੱਕ ਅਹਿਮ ਕਿ ਖਿੱਤਾ ਮੰਨਿਆ ਜਾਂਦਾ ਪੰਜਾਬ, ਉੱਥੇ ਕਿਸਾਨੀ ਪੱਖੋਂ ਵੀ ਪੰਜਾਬ ਦੀ ਇੱਕ ਵੱਖਰੀ ਪਛਾਣ ਹੈ, ਵੱਖਰਾ ਵਜੂਦ ਹੈ। ਖੈਰ, ਪਿਛਲੇ ਕਈ ਸਮਾਂ ਕਈ ਹਫ਼ਤੇ ਕਿਸਾਨ ਯੂਨੀਅਨਾਂ ਦੇ ਆਗੂ ਜਿਹੜੇ ਕਰੀਬ ਚੁੱਪ ਹੀ ਸਨ। ਮੋਟੇ ਤੌਰ ਤੇ ਮੰਨਿਆ ਜਾ ਰਿਹਾ ਸੀ ਕਿ ਸਾਉਣੀ ਦੀ ਫਸਲ ਦੀ ਜਿਹੜੀ ਹੈ ਝੋਨੇ ਦੀ ਲਵਾਈ, ਉਹਦਾ ਸੀਜ਼ਨ ਸੀ, ਆਮ ਕਿਸਾਨ ਵੀ ਬਿਜੀ ਸੀ। ਹੁਣ ਕਿਸਾਨਾਂ ਦੀਆਂ ਬੈਠਕਾਂ ਵੱਡੇ ਪੱਧਰ ਤੇ ਦੌਰ ਸਿਲਸਿਲਾ ਸ਼ੁਰੂ ਹੋ ਗਿਆ। ਐਸਕੇਐਮ ਜਿਹੜਾ ਗੈਰ ਸਿਆਸੀ ਸੀ, ਉਸ ਦੀ ਵੱਡੀ ਪੱਧਰ ਉੱਤੇ ਲੀਡਰਸ਼ਿਪ, ਜਿਹਦੇ ਵਿੱਚ ਕਹਿ ਸਕਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਜਾਂ ਕਹਿ ਲਈਏ ਕਿ ਸਤਨਾਮ ਸਿੰਘ ਬੈਰੂ, ਇਹ ਸਾਰੇ ਦੱਖਣ ਭਾਰਤ ਦੇ ਵਿੱਚ ਤਾਮਿਲਨਾਡੂ ਤੱਕ ਜਿਹੜੀ ਕਿਸਾਨਾਂ ਦੀ ਜਥੇਬੰਦੀ ਨੂੰ ਲਾਮਬੰਦ ਕਰਨ ਲਈ ਗਏ ਹੋਏ ਨੇ ਕਿ ਅਗਲਾ ਜਿਹੜਾ ਸੰਘਰਸ਼ ਹੈ ਉਹ ਕਿਸ ਤਰ੍ਹਾਂ ਦਾ ਵਿਉਂਤਨ ਹੈ ਭਾਰਤ ਸਰਕਾਰ ਨਾਲ ਕਿਸਾਨੀ ਮੰਗਾਂ ਮਸਲਿਆਂ ਲਈ। ਦੂਜੇ ਬੰਨੇ ਐਸਕੇਐਮ ਦੀ ਜਿਹੜੀ ਬੈਠਕ ਹੁੰਦੀ ਹੈ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚੋਂ ਜਿਹੜਾ ਇੱਕ ਸੰਘਰਸ਼ ਸਾਹਮਣੇ ਆਇਆ ਅਗਲਾ, ਕਹਿਣ ਦਾ ਭਾਵ ਕਿ ਭਾਰਤ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਗਲੇ ਸਮੇਂ ਜਿਹੜਾ ਅਠਾਰਾਂ ਜੁਲਾਈ ਨੂੰ ਕਿਸਾਨੀ ਮੰਗਾਂ ਮਸਲਿਆਂ ਉੱਤੇ ਪੰਜਾਬ ਦੇ ਵਿੱਚ ਸਰਬਦਲੀ ਬੈਠਕ ਸੱਦੀ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਸਰਬਦਲੀ ਬੈਠਕ ਦੇ ਵਿੱਚ ਕਿਹੜੀਆਂ ਕਿਹੜੀਆਂ ਧਿਰਾਂ ਪਹੁੰਚਦੀਆਂ ਨੇ। ਖਾਸ ਖਾਸ ਕਰਕੇ ਨਜ਼ਰ ਜ਼ਰੂਰ ਹੈ ਕਿ ਸੱਤਾ ਧਿਰ ਆਮ ਆਦਮੀ ਪਾਰਟੀ ਉਸ ਉਹਦੇ ਵਿੱਚ ਨੁਮਾਇੰਦਾ ਨੁਮਾਇੰਦਾ ਆਪਣਾ ਭੇਜਦੀ ਹੈ ਜਾਂ ਇਹ ਮਾਮਲਾ ਕਿਸ ਤਰ੍ਹਾਂ ਦਾ ਰਹਿਣ ਵਾਲਾ। ਦੂਜੇ ਬੰਨੇ ਪੰਜਾਬ ਸਰਕਾਰ ਵੱਲੋਂ ਇੱਕ ਲਿਆਂਦੀ ਗਈ ਲੈਂਡ ਪੂਲਿੰਗ ਸਕੀਮ, ਇਹਦਾ ਵੱਡੇ ਪੱਧਰ ਉੱਤੇ ਕਿਸਾਨੀ ਹਲਕਿਆਂ ਦੇ ਵਿੱਚ ਜਿਹੜਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਸਿਆਸੀ ਹਲਕਿਆਂ ਦੇ ਵਿੱਚ ਵੀ ਇਹ ਗੱਲ ਵੱਡੇ ਪੱਧਰ ਉੱਤੇ ਹੈ। ਅੱਜ ਵੀ ਜਗਰਾਉਂ ਦੇ ਵਿੱਚ ਲੈਂਡ ਪੂਲਿੰਗ ਦੇ ਖਿਲਾਫ ਉੱਥੇ ਵੱਡੇ ਪੱਧਰ ਉੱਤੇ ਇੱਕ ਰੋਸ ਇਕੱਤਰਤਾ ਹੁੰਦੀ ਹੈ। ਖੈਰ, ਐਸਕੇਐਮ ਦੀ ਗੱਲ ਕਰ ਰਹੇ ਹਾਂ ਤਾਂ ਐਸਕੇਐਮ ਨੇ ਤੀਹ ਜੁਲਾਈ ਨੂੰ ਇਸ ਮਾਮਲੇ ਦੇ ਵਿੱਚ ਪੰਜਾਬ ਭਰ ਦੇ ਵਿੱਚ ਝੰਡਾ ਮਾਰਚ ਝੰਡਾ ਮਾਰਚ ਦਾ ਐਲਾਨ ਕੀਤਾ ਹੈ। ਚੌਵੀ ਨੂੰ ਇਹ ਸਾਰੇ ਕਿਸਾਨੀ ਮੰਗਾਂ ਮਸਲਿਆਂ ਉੱਤੇ ਜਾਂ ਅਗਲਾ ਅੰਦੋਲਨ ਵਿੱਢਣ ਲਈ ਜਿਹੜੀ ਹੈ ਉਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇੱਕ ਵੱਡੀ ਕਾਨਫਰੰਸ ਮੁੱਲਾਂਪੁਰ ਦਾਖਾ ਦੇ ਨੇੜੇ ਸੱਦਣ ਕਰਨ ਦਾ ਜਿਹੜਾ ਉਹ ਫੈਸਲਾ ਲਿਆ ਗਿਆ। ਸੋ ਅਜਿਹੇ ਦੇ ਨਾਲ ਅੱਜ ਦੇ ਮੀਡੀਆ ਸਰਦਲ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਰੱਬ ਰਾਖਾ, ਦੇਖਦੇ ਰਹੋ channel e mission punjabi.
E mission Punjabi.